ਮੇਰਾ ਨਾਮ ਰਾਜਨ ਬਾਟਿਆ ਬੇਫੁੱਲ ਰਹਿਣ ਵਾਲੀ ਜੀ ਮੈਂ ਜੋੜਾ ਫਟਕ ਕੀ ਮਾਮਲਾ ਹੈ ਜੀ ਮੈਂ 30 ਤਰੀਕ ਨੂੰ ਆਪਣੇ ਉਥੇ ਖਾਨਪੀਣ ਗਿਆ ਸੀ ਰੇਡੀ ਮਾਰਕੀਟ ਤੇ ਉਥੋਂ ਆਂਦੀ ਵਾਰ ਵਾਪਸ ਕੰਪਨੀ ਵੱਗ ਲੱਗੇ ਮੇਰੇ ਕੋ ਹੋਮ ਹੋਈ ਮੇਰੇ ਨਾਲ ਤੇ ਕੁਝ 5 6 ਜਾਣੇ ਅਣਵਚਾਣੇ ਜਾਣੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਹੱਥਪਾਈ ਕੀਤੀ ਮੇਰੇ ਨਾਲ ਤੇ ਮੇਰੇ ਸਿਰ ਤੇ ਸੱਟ ਲੱਗੀ ਮੇਰੇ ਮੇਰੇ ਕੋ ਜੇਬ ਜੂਬ ਚੈੱਕ ਕੀਤੀਆਂ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾ ਸੱਟਾ ਮਾਰੀਆਂ ਮੈਥੋਪਾਈ ਹੋਇਆ ਉਹਨਾਂ ਨਾਲ ਉਹਦੇ ਚੱਕਰ ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥੋਂ ਉਹਨਾਂ ਦੇ ਕੁਝ ਤਿੱਖਾ ਜਿਹਾ ਸੀ ਉਹ ਮੇਰੇ ਪੇਟ 'ਚ ਮਾਰਿਆ ਤੇ ਹੋਰ ਵੀ ਜਗ੍ਹਾ ਤੇ ਮੇਰੇ ਮਾਰਿਆ ਉਹਨਾਂ ਨੇ ਨਿਸ਼ਾਨ ਵਗੈਰਾ ਪਾਏ ਆ ਸਭ ਤੇ ਉਸ ਤੋਂ ਬਾਅਦ ਮੇਰੇ ਕੋ ਫੋਨ ਆਗਾ ਸੀ ਬਸ ਪਰਸ ਵਗੈਰਾ ਨਹੀਂ ਸੀ ਮੇਰੇ ਕੋ ਤੇ ਮੇਰਾ ਫੋਨ ਖੋ ਕੇ ਤੇ ਉਹ ਉਹ ਉਧਰ ਭੱਜੀ ਨਿਕਲ ਗਿਆ ਖੜਾ ਵੜ ਭੱਜੀ ਉਹ 9:30 9:00 ਦਾ ਟਾਈਮ ਸੀ ਇਸ ਕੇ ਲਈ ਵੀ ਤਰੀਕ ਨਹੀਂ ਵਾਪਰ ਕਿਹੜੇ 30 ਪਰਵਿ ਤੇ 30 ਜਨਵਰੀ ਦਾ 30 ਜਨਵਰੀ ਦਾ 30 ਜਨਵਰੀ ਦਾ ਕਹੀ ਜਾਂਦੇ ਇਸ ਬਾਰੇ ਤੇ ਪੁਲਿਸ ਨੂੰ ਕੰਪਲੇਨਟ ਦਿੰਦੀ ਹੈ ਹਾਂਜੀ ਆਪਾਂ ਐਫ ਆਈ ਆਰ ਜਮ ਕਰਾਂਗੇ ਆਪਾਂ ਐਫ ਆਈ ਆਰ ਕਰ ਰ ਤੇ ਪਰ ਹਲੇ ਤੱਕ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ 3-4 ਦਿਨਾਂ ਵਿੱਚ ਆਪਾਂ ਕੁਛ ਨਾ ਕੁਛ ਕੱਟ ਬੰਦੇ ਫੜ ਕੇ ਦਿਖਾਵਾਂਗੇ ਪਰ ਹਲੇ 2 ਮਹੀਨੇ ਹੋ ਚਲੇ ਆ ਪਰ ਹਲੇ ਤੱਕ ਕੁਛ ਵੀ ਉੱਤੇ ਰਿਪੋਰਟ ਨਹੀਂ ਆਈ ਅਸੀਂ ਜਦ ਕਿ 4 ਵਾਰੀ ਆਇਆ ਨਾ ਅਸੀਂ ਮੈਂ ਤੇ ਆਹੀ ਮੰਗ ਕਰਦਾ ਕਿ ਜੋ ਵੀ ਬੰਦੇ ਫੜੇ ਫੜੋ ਉਹਨਾਂ ਨੂੰ ਜਾ ਕੇ ਜਿੰਨੇ ਵੀ ਬੰਦਿਆਂ ਨੇ ਹਰਕਤਾਂ ਕੀਤੀਆਂ ਕਿਉਂਕਿ ਇਹ ਇੱਕ ਬੰਦੇ ਨਾਲ ਕੀਤਾ ਨਹੀਂ ਹੋਏਗਾ ਅੱਗੇ ਵੀ ਹੋਰ ਵੀ ਬੰਦਿਆਂ ਨਾਲ ਕਰਨਗੇ ਜਾਂ ਕੀਤਾ ਹੋਏਗਾ ਉਹਨਾਂ ਨੇ ਇਸ ਕਰਕੇ ਇਹਨੂੰ ਰੋਕਣ ਲਈ ਥੋੜਾ ਬੰਦਿਆਂ ਨੂੰ ਹੋਰ ਫੜਿਆ ਜਾਵੇ ਤੁਸੀਂ ਫਿਰ ਇਸ ਤੋਂ ਬਾਅਦ ਹਸਪੀਟਲ ਵੀ ਦਾਫਰ ਹੈ ਹਾਂਜੀ ਮੈਂ ਜੀ ਮੇਰਾ ਨਾਮ ਕਾਜਲ ਹੈ ਤੇ ਮੇਰੇ ਬੇਟੇ ਨਾਲ ਮੈਂ ਅਸੀਂ ਜੋੜਾ ਫਟਕ ਦੇ ਨਿਵਾਸੀ ਆ ਤੇ ਮੇਰੇ ਬੇਟੇ ਨਾਲ 30 ਜਨਵਰੀ ਨੂੰ ਆ ਹਾਦਸਾ ਹੋਇਆ ਔਰ ਬੜਾ ਜ਼ਬਰਦਸਤ ਹਾਦਸਾ ਹੋਇਆ ਕਿ 5 6 ਮੁੰਡੇ ਢਾਲ ਕੇ ਸੀਪ ਇੱਕ ਮੋਬਾਈਲ ਵਗੈਰਾ ਖੋਣ ਵਾਸਤੇ ਉਹਨੂੰ ਇੰਨਾ ਕੋ ਮਤਲਬ ਘਾਇਲ ਕਰ ਗਏ ਨਾ ਕਿ ਮਸਾ ਹੀ ਉਹ ਬੱਚਿਆ ਹੈ ਠੀਕ ਹੈ ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਉਹਨਾਂ ਨੂੰ ਲੋਕੇਸ਼ਨਾਂ ਵੀ ਦਸੀਆਂ ਹਸਤਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਅਗੋ ਪੁਲਿਸ ਵਾਲੇ ਮੈਨੂੰ ਕਹਿੰਦੇ ਨੇ ਭੰਜੀ ਤੁਸੀਂ ਇੱਥੇ ਆਓ ਅਸੀਂ ਸਾਰੇ ਕੈਮਰੇ ਚੈੱਕ ਕਰ ਰਹੇ ਹਾਂ ਤੁਹਾਡਾ ਬੱਚਾ ਸਾਨੂੰ ਕਿਤੇ ਲੋਕੇਟ ਹੀ ਨਹੀਂ ਹੋ ਰਿਹਾ ਇਹ ਆਹੀ ਮੰਗ ਕਰਨੀਆਂ ਕਿ ਪੁਲਿਸ ਵਾਲੇ ਨਾ ਸਿਰਫ ਆਪਣਾ ਕੰਮ ਕਰਨ ਸਿਰਫ ਚਲਾਨ ਕੱਟਣ ਵਾਸਤੇ ਪੁਲਿਸ ਵਾਲੇ ਨਹੀਂ ਰੱਖੇ ਹੋਏ ਭਈ ਚਲਾਨ ਕੱਟਣ ਸ਼ਹਿਰਾਂ ਦੇ ਵਿੱਚ ਭਈ ਹੈਲਮਟ ਨਹੀਂ ਪਾਇਆ ਜਾਂ ਕਿਸੇ ਬੱਚੇ ਨੇ ਨਵੀਂ ਬਾਈਕ ਲਈਤੀ ਉਹਨੂੰ ਪਕੜ ਕੇ ਉਹਨਾਂ ਕੋਲੋਂ ਪੈਸੇ ਖੋਣ ਵਾਸਤੇ ਨਹੀਂ ਪੁਲਿਸ ਹੈਗੀ ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਕਾਇਮ ਕਰਨ ਵਾਸਤੇ ਵੀ ਭਈ ਆਮ ਪਬਲਿਕ ਨਾ ਚੈਨਲ ਜੀ ਸਕੇ ਇਸ ਵਾਸਤੇ ਪੁਲਿਸ ਹੈਗੀ ਸਿਰਫ ਖਾਲੀ ਗੌਰਮੈਂਟ ਦੀ ਤਨਖਾਹਾਂ ਲੈਣ ਵਾਸਤੇ ਸਾਡੇ ਟੈਕਸਾਂ ਚੋਂ ਤਨਖਾਹਾਂ ਲੈਣ ਵਾਸਤੇ ਨਹੀਂ ਬੈਠੀ ਹੋਈ ਪੁਲਿਸ ਤਿੰਨ ਚਾਰ ਵਾਰ ਗਏ ਆ ਔਰ ਐਸ ਐਚਓ ਕਹਿੰਦਾ ਸੀ ਕਿ ਸਿਰਫ ਥੋੜੇ ਦਿਨ ਤਿੰਨ ਦਿਨਾਂ ਬਾਅਦ ਮੈਨੂੰ ਕਹਿੰਦਾ ਅਸੀਂ ਬੰਦੇ ਪਕੜ ਲਾਂਗੇ ਤੁਸੀਂ ਜੋ ਮਰਜ਼ੀ ਕਰਨਾ ਉਹਨਾਂ ਦਾ ਸਾਡੇ ਵੱਲੋਂ ਹੀ ਲੋਕੇਸ਼ਨਾਂ ਕਢਵਾ ਕੇ ਦਿੱਤੀਆਂ ਗਈਆਂ ਤੇ ਅੱਜ ਵੀ ਲੋਕੇਸ਼ਨ ਅਸੀਂ ਆਪ ਹੀ ਕੱਢੀਏ ਨਹੀਂ ਹਾਜ਼ਰੀ ਨਹੀਂ ਅਸੀਂ ਕੁਝ ਦੱਸਿਆ ਹੀ ਨਹੀਂ ਦੇਖਿਆ ਉਹ ਕਹਿੰਦੇ ਸਾਡੀ ਲੋਕੇਸ਼ਨ ਆਪਾਂ ਕਢਦੇ ਪਿਆ ਉਹ ਕਹਿੰਦੇ ਨੇ ਜੀ ਆਹ ਪਾਸਵਰਡ ਹੈਗਾ ਤੇ ਉਹਨਾਂ ਨੇ ਰਜਿਸਟਰ ਕਰ ਲਏ ਗਵਰਨਮੈਂਟ ਦੀ ਜੜੀ ਵੈਬਸਾਈਟ ਹੈ ਬੇਜੇ ਤੇ ਚੋਰੀ ਦੇ ਮੋਬਾਈਲ ਹੁੰਦੇ ਨੇ ਉਥੇ ਰਜਿਸਟਰਡ ਹੋ ਜਾਂਦੇ ਨੇ ਜਦੋਂ ਮਿਲਣਗੇ ਅਸੀਂ ਉਹ ਹੀ ਉਹਨਾਂ ਨੂੰ ਦੱਸਾਂਗੇ ਕਿ ਨਵਾਂ SIM ਪੈ ਗਿਆ ਜੀ ਪਾਜੀ ਪੈਸੇ ਦਵਾਂਗੇ ਤੇ ਫਿਰ ਸ਼ਾਇਦ ਚੱਲਣ ਇੱਕ ਤੇ ਅਸੀਂ ਸਾਡੇ ਬੱਚੇ ਦਾ ਹਾਦਸਾ ਹੋ ਗਿਆ ਇੱਕ ਉਹ ਬਚਾਰਾ ਕੰਮ ਕਰਨ ਤੋਂ ਬੈਠਾ ਆਇਆ ਹੈ ਹੈ ਠੀਕ ਸਾਡੇ ਹਸਪਤਾਲ ਵਾਲੇ ਐਨੇ ਲੁੱਟ ਮਚਾਈ ਹੋਈ ਹੈ ਉਥੇ ਸਾਡੇ ਪੈਸੇ ਲੱਗੇ ਤੇ ਅਸੀਂ ਉਹ ਜਿਹੜਾ ਬਾਕੀ ਬਚਿਆ ਖੁਚੋ ਪੁਲਿਸ ਵਾਲਿਆਂ ਨੂੰ ਦੇ ਦਈਏ ਕਿ ਅਸੀਂ ਆਰਾਮ ਨਾਲ ਬੈਠ ਜਾਈਏ ਲੰਗਰ ਤੋਂ ਅਸੀਂ ਲੰਗਰ ਖਾਈਏ ਐਸੇ ਵਾਸਤੇ ਥੋੜਾ ਨਾ ਪੁਲਿਸ ਹੋ ਹੈਗੀ ਏ ਪਹਿਲੇ ਦਿਮਾਗ ਵਾਲੇ ਹੈਗੇ ਨੇ ਤੇ ਆ ਤੇ ਪੜ ਲਿਖਿਆ ਪੁਲਿਸ ਅਨადი ਪੜਾਈ ਦਾ ਤੇ ਉਹ ਨਸ਼ੇੜੀਆਂ ਦਾ ਫਿਰ ਕੀ ਫਰਕ ਰਹਿ ਗਿਆ ਅਹ ਦੇ ਸ਼ਹਿਰ ਦੇ ਵਿੱਚ ਰਾਤ ਨੂੰ ਬਾਹਰ ਨਹੀਂ ਨਿਕਲ ਸਕਦੇ ਕੰਮ ਕਿੱਥੋਂ ਕਰਨੇ ਕਿੱਥੋਂ ਰੋਟੀਆਂ ਖਾਣੀਆਂ ਆ ਅਸੀਂ ਸੁਰਿੰਦਰ ਕੁਮਾਰ ਹੈਗਾ ਜੀ ਜੋੜਾ ਫੜ ਕੇ ਰਹਿਣਾ ਤੇ ਮਸਲਾ ਆਵੇ ਕਿ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਇਹਨਾਂ ਨੇ ਮਨ ਲੱਗੇ ਸੀ ਪੁਲਿਸ ਨੂੰ 31 ਤਰੀਕ ਦਾ ਕਿ ਕਿੱਥੇ ਕਿਹੜੀ ਜਗ੍ਹਾ ਕੰਮ ਹੋਇਆ ਬਾਤ ਠੰਡੀ ਕੋਠੇ ਦੇ ਸਾਹਮਣੇ ਅੰਦਰ ਉਹਨੂੰ ਅੰਦਰ ਲੈ ਗਏ ਸੀ ਉੱਥੇ ਮਾਰਕੋਟ ਕੀਤੀ ਦੇਖੋ ਕੀਤੀ ਹੈ ਮੋਬਾਈਲ ਕੋ ਕੇ ਲੈ ਗਏ ਸੱਟਾਂ ਬੜੀਆਂ ਮਾਰ ਗਿਆ ਇਹਨੂੰ ਕਿੰਨੇ ਵਿਅਕਤੀ ਸੀਗੇ ਉਹ 4-5 ਜਾਨੇ ਕੰਦਾ ਹੈਗੇ ਸੀ ਸਾਨੂੰ ਫੋਨ ਆਇਆ ਦੋ ਮੈਂ ਮੈਂ ਕਹਿੰਦਾ ਕੋਈ ਬਾਹਰ ਆ ਗਿਆ ਤੇ ਬਾਹਰ ਆ ਕੇ ਨੇ ਦੋ ਬੰਦੇ ਖੜੇ ਸੀ ਉੱਤੇ ਤੇ ਉਹਨਾਂ ਨੂੰ ਇਹਨਾਂ ਨੇ ਰਿਕਵੈਸਟ ਕੀਤੀ ਉਹਨੇ ਮਤਲਬ ਕਿ ਸਾਨੂੰ ਰਿਕਵੈਸਟ ਕਰਕੇ ਉਹਨੇ ਮੋਬਾਈਲ ਇੱਕ ਗੱਲ ਕਰਵਾਤੀ ਇਹਨੇ ਸਾਡੇ ਨਾਲ ਗੱਲ ਕੀਤੀ ਕਹਿੰਦਾ ਕਿ ਆਦਾ-ਦਾ ਮੈਨੂੰ ਪਾਪਾ ਇੱਥੇ ਆ ਕੇ ਲੈ ਜਾਓ ਮੈਨੂੰ ਮੈਂ ਕਿ ਸੱਟਾਂ ਬੜੀਆਂ ਲੱਗੀਆਂ ਵਾਹ ਹੋਇਆ ਕਿ ਇਹ ਕਹਿੰਦਾ ਦੀ ਤੁਸੀਂ ਗੇਟ ਤੇ ਆ ਜਾਓ ਮੈਨੂੰ ਸਮਝ ਨਾ ਲੱਗੇ ਤੇ ਉਹ ਮੁੰਡਿਆਂ ਨਾਲ ਕੇ ਮੋਬਾਈਲ ਫੜ ਲਿਆ ਉਹਨਾਂ ਨੇ ਫੜ ਕੇ ਕਿਹਾ ਅੰਕਲ ਜੀ ਇਨੂੰ ਮਤਲਬ ਕਿ ਸੱਟਾ ਬਹੁਤ ਜ਼ਿਆਦਾ ਲੱਗਿਆ ਹੈ ਜੇ ਤੁਸੀਂ ਹਸਪੀਟਲ ਸਿਵਲ ਚਾਹੀ ਲਾਏ ਨੇ ਕੋਈ ਉੱਥੇ ਆ ਜਾਓ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਸੀਂ ਇਹਨੂੰ ਲੈ ਜਾਓ ਤੇ ਆ ਗਏ ਅਸੀਂ ਪੰਜ ਮਿੰਟ 10 ਮਿੰਟ ਲੱਗੇ ਹੋਣਗੇ ਅਸੀਂ ਸਿਵਲ ਪਹੁੰਚ ਕੇ ਤੇ ਜਾਣਦੇ ਨਾਲ ਲਹੂ ਦਾ ਪੂਰਾ ਭਰਿਆ ਪਿਆ ਸੀ ਕਿ ਕੋਈ ਹਿੱਸਾ ਨਹੀਂ ਹੈ ਦਾ ਜਿਹੜਾ ਕਿ ਲਹੂ ਦਾ ਨਾ ਪਿੱ ਜਾਵੇ ਤੇ ਹਏ ਵੇਖਿਆ ਇਹ ਦੇ ਡੇਪੀ ਤੇ ਮੈਂ ਜਾ ਕੇ ਫਿਰ ਟਾਂਕੇ ਲਾੰਡੇ ਸਿਰ ਤੇ ਸਿਰ ਤੇ ਟਾਂਕੇ ਲਾਂਦਾ ਪਈ ਤੇ ਉਹ ਕੁੰਸਲਾ ਬਾਹਰ ਬਿਠਾਉਣੇ ਕੋਈ ਗੱਲ ਨਹੀਂ ਕੀਤੀ ਕੀ ਗੱਲ ਹੋਈ ਕੀ ਕੁਛ ਨਹੀਂ ਉਹਨੇ ਮੈਨੂੰ ਉਹ ਕਿਹਾ ਸੀ ਸੀਰੀਅਸ ਹੈਗਾ ਜੇ ਇਹਨੂੰ ਪ੍ਰਾਈਵੇਟ ਲਾਇਓ ਤੇ ਉਹਨੇ ਆਪੇ ਹੀ ਫੋਨ ਕੀਤਾ ਉਹਨੇ ਜਿਹੜਾ ਡਾਕਟਰ ਲੰਦਾ ਵੈਸੇ ਤਾਂ ਕਿ ਕਹਿੰਦਾ ਜੀ ਮੈਂ ਉਹ ਅਮਨਦੀਪ ਤੇ ਕਰਤਾ ਜੀ ਉੱਥੇ ਲਾਇਓ ਜਲਦੀ ਅਸੀਂ ਅਮਨਦੀਪ ਤੇ ਜਿੱਦਾਂ ਉਹ ਚਲੇ ਜਿੱਦਾਂ ਉਹਨੇ ਕਿਹਾ ਆਪਾਂ ਐਂਬੂਲੈਂਸ ਪਾਇਆ ਉੱਥੇ ਚਲੇਗੇ ਅਮਨਦੀਪ ਤੇ ਤੇ ਮੌਕੇ ਤੇ ਪੌਂਸ ਪਹੁੰਚੀ ਉਹਨਾਂ ਨੇ ਵੇਖਿਆ ਮੌਕਾ ਸਾਰਾ ਨਾ ਜੀ ਪੌਸ ਮੌਕੇ ਤੇ ਨਹੀਂ ਆਈ ਇੱਕ ਦਿਨ ਬਾਅਦ ਆਈ ਆ ਅੱਛਾ ਤੇ ਉਸ ਤੋਂ ਬਾਅਦ ਆਇਆ ਤੇ ਬਹੁਤ ਜ਼ਿਆਦਾ ਹੀ ਹਾਲਤ ਖਰਾਬ ਹੋ ਗਈ ਤੇ ਪੇਟ ਚ ਨਾ ਨਾੜੀ ਫਟ ਗਈ ਤੇ ਹੁਣ ਤੱਕ ਤੁਸੀਂ ਬੰਦੇ ਫੜੇਗੇ ਕਿ ਨਹੀਂ ਫੜੇਗੇ ਉਹਨਾਂ ਨੇ ਕੀਤਾ ਹੀ ਨਹੀਂ ਕੁਝ ਅੱਛਾ ਹੁਣ ਤੁਸੀਂ ਚਾਰ ਦਵਾਰੀ ਮੈਂ ਲੋਕੇਸ਼ਨ ਦੇ ਕੇ ਆ ਨਾ ਉਹਨਾਂ ਘਟਾ ਕੇ ਆਪ ਮੈਂ ਕਿਹਾ ਸਾਡਾ ਮੋਬਾਈਲ ਇੱਕ ਪਹਿਲੇ ਦਿਨ ਵੀ ਮੈਂ ਕਿਹਾ ਆਵਾ ਮੋਬਾਈਲ ਚਾਲੂ ਹੀ ਸਾਡੇ ਮੋਬਾਈਲ ਹੈਗਾ ਸੀਗਾ ਤੇ ਉਹ ਵੀ ਇਹਨਾਂ ਨੇ ਕੋਈ ਪੁੱਛਗਿੱਛ ਕੀਤੀ ਨਹੀਂ ਕਿਸੇ ਨੂੰ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡਾ ਮੋਬਾਈਲ ਚੱਲਦਾ ਪਿਆ ਜੇ ਤੇ ਸਾਡਾ ਮੋਬਾਈਲ ਚੱਲਣ ਰਿਹਾ ਜੇ ਤੇ ਤੁਸੀਂ ਕੋਈ ਕਾਰਵਾਈ ਪਾਉ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਫਿਰ ਲੋਕੇਸ਼ਨ ਪੁਲਿਸ ਵੱਲੋਂ ਨਹੀਂ ਘਟਵਾਈ ਗਈ ਨਹੀਂ ਜੀ ਪੁਲਿਸ ਵੱਲੋਂ ਨਹੀਂ ਕੋਈ ਘਟਾਈ ਗਈ ਉਸ ਤੋਂ ਬਾਅਦ ਲੋਕੇਸ਼ਨ ਪੁਲਿਸ ਨੇ ਹਾਂ ਜੀ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡਾ ਮੋਬਾਈਲ ਇੱਥੇ ਹੈਗਾ ਉਹਨਾਂ ਨੇ ਸਾਡੇ ਮੋਬਾਈਲ ਚ ਲੋਕੇਸ਼ਨ ਆ ਜਾਂਦੀ ਨਾ ਉਹ ਵੀ ਐਪਲ ਦਾ ਹੈਗਾ ਤੇ ਦੋਨੇ ਜੁੜੇ ਹੋਏ ਸੀ ਉਹ ਜਦੋਂ ਖੋਲਦੇ ਸੀ ਉੱਥੇ ਮੈਸੇਜ ਆ ਜਾਂਦਾ ਸੀ ਸਾਡੇ ਮੋਬਾਈਲ ਤੇ ਚਲੋ ਜੀ ਉਹ ਇੱਕ ਵਾਰੀ ਮੈਂ ਕਿਹਾ ਦੂਜੀ ਵਾਰੀ ਫਿਰ ਰਾਤ ਨੂੰ ਮੈਂ ਕਿਹਾ ਵਾ ਰਾਤ ਇਹਨਾਂ ਨੇ ਛੇੜਖਾਨੀ ਕੀਤੀ ਮਹਲਾ ਮੈਂ ਫਿਰ ਸਿੱਧੇ ਤੜਕੇ ਗਿਆ ਉਹਨਾਂ ਦਾ ਗੇਟ ਬੰਦ ਸੀ ਬਾਹਲਾ ਪੁਲਿਸ ਵਾਲਿਆਂ ਨੂੰ ਕੀ ਮੰਗ ਕਰਦੇ 50 ਨੂੰ ਐਵੇਂ ਮੰਗ ਮੰਗਾ ਕਰਦੇ ਆ ਕਿ ਬੰਦਿਆਂ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਇਹਨਾਂ ਨੇ ਜਿਹੜਾ 2 ਮਹੀਨੇ ਚ ਹੋਰ ਵੀ ਬੰਦੇ ਮਾਰੇ ਹੋਣਗੇ ਨਾ ਸਾਰਾ ਕਸੂਰ ਐ ਐਸਐਚਓ ਦਾ ਹੈ ਜੇ ਬੰਦੇ ਫੜ ਲੈਂਦਾ ਟਾਈਮ ਸਿਰ ਅਸੀਂ ਲੋਕੇਸ਼ਨਾਂ ਦੇ ਕੇ ਆਏ ਆ ਇਹਨਾਂ ਨੂੰ ਲੇਕਿਨ ਫਿਰ ਵੀ ਇਹਨਾਂ ਨੇ ਕੋਈ ਘਰ ਆਇਆ ਦੇਖੋ ਤਿੰਨ ਕੇ ਲੋਕੇਸ਼ਨਾਂ ਕਰਾਈਆਂ ਦੋ ਪਹਿਲਾਂ ਦਿੱਤੀਆਂ ਦੋ ਆਏ ਜੇ ਅੱਜ ਦੀ ਲੋਕੇਸ਼ਨ ਹੈ ਜੇ 40 ਮਿੰਟ ਪਹਿਲਾਂ ਅਦੇ ਜਹਾਜਗੜ ਦੀ ਉਸ ਤੋਂ ਪਹਿਲਾਂ ਮਜੀਠੇ ਦੀ ਗਿਆ ਅਸੀਂ 3:30 ਵਜੇ ਤਕਵਾੜ 9 ਤਰੀਕ ਨੂੰ ਅਸੀਂ ਐਸਐਚਓ ਨੂੰ ਮਿਲਿਆ ਅਸੀਂ ਐਸਐਚਓ ਕੋ ਬੈਠੇ ਆ ਤਿੰਨੇ ਜਣੇ ਮੈਂ ਹੀ ਬੋਟੇ ਹੀ ਰਿਕਮਰ ਛੋਟਾ ਬੇਟਾ ਅਸੀਂ 3:30 ਵਜੇ ਉਹਨੇ ਆਪਣੇ ਲੈਪਟਾਪ ਖੋਲ੍ਹਿਆ ਐਸਐਚਓ ਨੇ ਲੈਪਟਾਪ ਖੋਲ੍ਹ ਕੇ ਅਸੀਂ ਅਦੀ ਆਈਡੀ ਨੇ ਪੁੱਛੀ ਆਪਾਂ ਆਈਡੀ ਦੱਸਿਆ ਉਨੇ ਇਹੜੀ ਲਾ ਕੇ ਤੇ ਕਹਿੰਦਾ ਹਾਂ ਤੁਹਾਡਾ ਮੋਬਾਈਲ ਮਜੀਠੇ ਪਿਆ ਕਹਿੰਦਾ ਕੋਈ ਨਹੀਂ ਅਸੀਂ ਕਾਰਵਾਈ ਪਾਣੇ ਆ 2 ਘੰਟੇ ਬਾਅਦ ਮੋਬਾਈਲ ਬੰਦ ਹੋ ਗਿਆ ਉਥੋਂ ਦੀ ਲੋਕੇਸ਼ਨ ਆਣੀ ਅਸੀਂ ਇਹਨੂੰ ਫੋਨ ਕੀਤਾ ਅਸੀਂ ਕਿਹਾ ਕੋਈ ਕਾਰਵਾਈ ਪਾਈ ਆ ਉਹ ਐਸ ਐ ਹੀ ਕਹਿੰਦਾ ਪਤਾ ਨਹੀਂ ਉਹਨਾਂ ਦੀ ਪਾਰਟੀ ਐਸ ਐਚਓ ਦੀ ਵੱਖਰੀ ਹੁੰਦੀ ਸਾਡੀ ਵੱਖਰੀ ਆ ਕਹਿੰਦਾ ਤੁਸੀਂ ਅਧਾ ਕਰੋ ਆਧਾਰ ਕਾਰਡ ਭੇਜ ਦਿਓ ਇੱਕ ਕੋਡ ਵੀ ਆਏਗਾ ਉਹ ਭੇਜ ਦੇਣਾ ਤੇ ਤੁਹਾਡਾ ਜਦੋਂ ਮੋਬਾਈਲ 'ਚ SIM ਪਾਣਗੇ ਨਾ ਉਦੋਂ ਤੁਹਾਨੂੰ ਮਤਲਬ ਕਿ ਮੈਸੇਜ ਆ ਜਾਏਗਾ ਇਹਦਾ ਮਤਲਬ ਕਿ ਆਹੀ ਕਢਾਈ ਹੈ ਕਢਾ ਅਗੜਾ ਆਗੇ ਤੇ ਇਹਨਾਂ ਨੂੰ ਫਿਰ ਵੀ ਕਾਰਵਾਈ ਨਹੀਂ ਪਾਉਂਦੇ ਵੇ ਐਤੋਂ ਤੁਸੀਂ ਕੀ ਲਾਂਗੇ ਕਿ ਐਸਐਚਓ ਨੂੰ ਨਹੀਂ ਬਤਾਏਗਾ ਬਿਲਕੁਲ ਜੀ ਇਹ ਪੈਸੇ ਤੋਂ ਬਗੈਰ ਨਹੀਂ ਚੱਗੇਗੀ ਠਾਣੇ ਵਿੱਚ ਕੀ ਮੰਗੀ ਕਰਦੇ ਹੋ ਤੁਸੀਂ ਮੰਗਿਆ ਹੈ ਹੀ ਕਾਦਾ ਕਿ ਜਿੰਨੀ ਜਲਦੀ ਤੋਂ ਜਲਦੀ ਹਸਾ ਬੰਦੇ ਫੜੋ ਤਾਂ ਕਿ ਇਹ ਹੋਰ ਕੋਈ ਕਾਂਡ ਨਾ ਕਰ ਸਾਨੂੰ ਕੁਝ ਨਹੀਂ ਚਾਹੀਦਾ ਆਪਾਂ ਕੁਝ ਨਹੀਂ ਲੈਂਦੇ ਜੇ ਨਹੀਂ ਸੁਣਾ ਜੀ ਹਿੰਦੀ ਪੇਰ ਹੈਗਾ ਫਿਰ ਆਪਾਂ ਜਾਵਾਂਗੇ ਕਮਿਸ਼ਨਰ ਸਾਹਿਬ ਕੋ ਪੂਰੀ মিডিਆ ਨਾਲ ਜਾਣਾ ਪਵੇ ਜਾਵਾਂਗੇ ਜ਼ਰੂਰ ਇਹ ਮੈਂ ਆਰਐਸ ਦਾ ਸੁਣਸਾਗਾ ਮੈਂ ਝੂਠ ਨਹੀਂ ਮਾਰਦਾ ਜੋ ਵੀ ਹੈਗਾ ਮੈਂ ਬਿਲਕੁਲ ਸੱਚੇ ਦੱਸਦਾ ਤੁਹਾਨੂੰ ਜੋ ਵੀ ਦੱਸਿਆ ਬਿਲਕੁਲ ਸੱਚੇ ਦੱਸਿਆ ਅ ਨਹੀਂ ਜੀ ਇਹ ਦੇ ਸੰਬੰਧੀ ਅਸੀਂ ਮਕਦਮਾ ਨੰਬਰ 9 ਦਰਜ ਕੀਤਾ ਜੀ ਅ ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਉਹਨੂੰ ਹਰ ਹਿੱਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜੀ ਸਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਕੱਢ ਕੇ ਦਿੱਤੀਆਂ ਪਰ ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ ਨਹੀਂ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਹੈ ਜੀ ਉਹਨਾਂ ਨੂੰ ਤੇ ਲੋਕੇਸ਼ਨ ਅ ਇਹੋ ਜੀ ਕੋਈ ਕੱਢ ਕੇ ਨਹੀਂ ਦਿੱਤੀ ਹੁੰਦਾ ਨਾ ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰ ਨਾਲ ਸੰਪਰਕ ਕਰਨ ਤੇ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਉਹਨਾਂ ਵੱਲੋਂ ਕਿਹਾ ਗਿਆ ਜੀ ਇੱਕ ਬਜਟੇ ਦੀ ਲੋਕੇਸ਼ਨ ਦਿੱਤੀ ਗਈ ਸੀ। ਸੱਚਾਈ ਗੱਲ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ। ਐਸਚਓ ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈਗੇ ਜੀ ਸਰ। ਨਹੀਂ ਜੀ ਆਪਾਂ ਵਾਈ ਨਹੀਂ ਕੀਤੀ। ਨਹੀਂ ਜੀ ਇਹੋ ਜੀ ਲੋਕੇਸ਼ਨ ਸਾਨੂੰ ਮੀਡੀਆ ਨੂੰ ਵੀ ਲੋਕੇਸ਼ਨ ਦੇ ਆਪ ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਦੋਂ ਹੀ ਤਤ ਪਰੇ ਆ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ ਸਾਡੀ ਕੀ ਕਾਰਵਾਈ ਕਿੱਥੇ ਤੱਕ ਹੋ ਗਈ? ਅਸੀਂ ਜਿਹੋ ਉਹਦੇ ਮੋਬਾਈਲ ਨੂੰ ਟ੍ਰੇਸ ਕਰ ਰਹੇ ਆਂ ਤੇ ਅਸਲ ਵਿੱਚ ਸੀਸੀਟੀਵੀ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ ਵੈਸੇ ਹੋਰ ਵੀ ਅਸੀਂ ਉਹਦੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਕੱਪਿਆਂ ਜਿਹੜੀ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆਂ ਟ੍ਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ ਹਰ ਹਿਲੇ ਪੂਰੀ ਸ਼ਕਤੀ ਨਾਲ ਜਿਹੜੇ ਟ੍ਰੇਸ ਕਰ ਰਹੇ ਆਂ ਜੀ